ਹਾਂਜੀ, ਅੱਜ ਦੀ ਮਹਿਫਲ ਵਿੱਚ, ਅੱਜ ਦੇ ਸਮਾਗਮ ਵਿੱਚ, ਅੱਜ ਦੇ ਪ੍ਰੋਗਰਾਮ ਵਿੱਚ ਪਹੁੰਚੇ ਹਾਂ ਸਾਰੀਆਂ ਹੀ ਸ਼ਖਸੀਅਤਾਂ, ਤਾਂ ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ, ਉਹਨਾਂ ਦਾ ਆਦਰ ਸਤਿਕਾਰ ਕਰਦੇ ਹਾਂ, ਉਹਨਾਂ ਨੇ ਇਸ ਸਮਾਗਮ ਲਈ ਇੰਨਾ ਸਮਾਂ ਕੱਢਿਆ। ਅੱਜ ਦੇ ਇਸ ਪ੍ਰੋਗਰਾਮ ਵਿੱਚ ਦੋ ਤਿੰਨ ਚੀਜ਼ਾਂ ਜਿਹੜੀਆਂ ਅਹਿਮ ਹੈ, ਉਹ ਹੋਣ ਜਾ ਰਹੀਆਂ। ਪਹਿਲੀ ਗੱਲ ਹੈ ਕਿ ਸਭਾ ਦੇ ਕਾਰਜਕਾਰਨੀ ਮੈਂਬਰ ਤੇ ਉਸ ਦੇ ਮੈਂਬਰ ਜਿਹੜੇ ਹੈਗੇ ਆ, ਆਮ ਮੈਂਬਰ ਨੇ, ਉਹਨਾਂ ਨੇ ਰਲ ਕੇ ਜਿੰਨੇ ਕਵੀ ਆਪਣੇ ਹੈਗੇ ਆ, ਉਹਨਾਂ ਦੀਆਂ ਰਚਨਾਵਾਂ ਦਾ ਇੱਕ ਕਾਵਿ ਸੰਗ੍ਰਹਿ ਤਿਆਰ ਕੀਤਾ ਹੈ। ਇਹ ਸਭ ਕੁਝ ਸਭਾ ਦੀ ਕਾਰਜਕਾਰਨੀ ਦੇ ਦੇਖ ਰੇਖ ਹੇਠ ਹੋਇਆ ਹੈ। ਸਾਡੇ ਵੀਰ ਵਰਿੰਦਰ ਅਲੀਸ਼ੇਰ ਜੀ ਨੇ। ਇਸ ਦੇ ਨਾਲ ਹੀ ਬਹੁਤ ਹੀ ਉੱਘੇ ਗੀਤਕਾਰ ਰਤੂ ਰੰਧਾਵਾ ਜੀ, ਜਿਨ੍ਹਾਂ ਦੇ ਗੀਤ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਜਿਹੜੀਆਂ ਸੰਗੀਤ ਦੇ ਖੇਤਰ ਵਿੱਚ ਹੋਈਆਂ, ਉਹਨਾਂ ਨੇ ਗਾਏ ਨੇ। ਅਸੀਂ ਉਹਨਾਂ ਬਾਰੇ ਜਾਣਕਾਰੀ ਨਾਲ ਦੀ ਨਾਲ ਦੇਵਾਂਗੇ। ਤੇ ਅਸੀਂ ਨਾਲ ਦੀ ਨਾਲ ਹੀ ਜਿਹੜੇ ਸਾਡੇ ਸੱਜਣ ਹੈ, ਵਿਸ਼ੇਸ਼ ਤੌਰ ਤੇ ਪਹੁੰਚੇ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਮੈਂ ਕੁਛ ਕੁ ਜਾਣਕਾਰੀ ਦੇਣਾ ਚਾਹਾਂਗਾ। ਕੁਛ ਸੱਜਣ ਨਵੇਂ ਨੇ ਸਭਾ ਦੇ ਵਿੱਚ, ਤਾਂ ਇਸ ਦੀ ਬਣਤਰ ਬਾਰੇ, ਇਸ ਦੇ ਪ੍ਰੋਗਰਾਮ ਬਾਰੇ ਥੋੜ੍ਹਾ ਬਹੁਤ ਜਾਣਕਾਰੀ ਦੇਵਾਂਗਾ, ਬਹੁਤ ਲੰਬਾ ਨਹੀਂ ਦੇ ਸਕਦਾ। ਸੋ ਸਭਾ ਦੀ ਕਾਰਜਕਾਰਨੀ ਹੈ ਇੱਕ, ਸਭਾ ਦੇ ਮੈਂਬਰਸ ਦੇ ਉੱਪਰ। ਕਾਰਜਕਾਰਨੀ ਜਿਹੜੀ ਹੈਗੀ ਹੈ, ਉਹ ਡੈਮੋਕ੍ਰੈਟਿਕ ਤਰੀਕੇ ਨਾਲ ਚੱਲਦੀ ਹੈ, ਲੋਕਤੰਤਰਿਕ ਤਰੀਕੇ ਨਾਲ। ਉਸ ਕਾਰਜਕਾਰਨੀ ਦੇ ਮੈਂਬਰ ਹਨ ਦਲਜੀਤ ਸਿੰਘ, ਵਰਿੰਦਰ ਅਲੀਸ਼ੇਰ, ਮੈਂ ਖੁਦ, ਰਿਤੂ ਹੀਰ ਜੀ, ਹਰਮਨ ਪਰਮਿੰਦਰ ਤੇ ਗੁਰਜਿੰਦਰ ਸਿੰਘ ਸੰਧੂ ਜੀ, ਇਹ ਕਾਰਜਕਾਰਨੀ ਮੈਂਬਰ ਨੇ। ਸੌਰੀ, ਇੱਕ ਨਾਮ ਮਿਸ ਹੋ ਗਿਆ ਜਿਹੜਾ ਹੈਗਾ ਵਾਗਲਾ ਸਾਹਿਬ, ਜਸਵੰਤ ਵਾਗਲਾ ਜੀ ਤੇ ਦਿਨੇਸ਼, ਸਾਡੇ ਜਿਹੜੇ ਹੈਗੇ ਆ ਨੌਜਵਾਨ ਰਾਈਟਰ, ਉਹ ਇੱਥੇ ਜਲਦੀ ਪਹੁੰਚ ਰਹੇ ਨੇ। ਜਸਵੰਤ ਵਾਗਲਾ ਜੀ ਅੱਜ ਆ ਨਹੀਂ ਸਕੇ। ਇਹ ਸਾਡੀ ਕਾਰਜਕਾਰਨੀ ਹੈ। ਤਾਂ ਕਾਰਜਕਾਰਨੀ ਦੇ ਅੰਡਰ ਜਿਹੜੇ ਡਿਸੀਜਨ ਲਏ ਜਾਂਦੇ ਆ, ਉਹ ਮੈਂਬਰਸ ਨੂੰ ਅਸੀਂ ਸੂਚਿਤ ਕਰ ਦਿੰਦੇ ਹਾਂ ਕਿ ਇਸ ਤਰ੍ਹਾਂ ਸਾਡਾ ਪ੍ਰੋਗਰਾਮ ਇੱਕ ਤੈਅ ਹੋਇਆ ਹੈ, ਉਹਦੇ ਆਧਾਰਿਤ ਪ੍ਰੋਗਰਾਮ ਹੁੰਦਾ ਹੈ। ਸਭਾ ਦੇ ਅਧੀਨ ਜਿਹੜੀਆਂ ਕਿਤਾਬਾਂ ਰਿਲੀਜ਼ ਹੁੰਦੀਆਂ ਇੱਥੇ, ਜਿਹੜੀਆਂ ਸਾਨੂੰ ਬਾਹਰੋਂ ਆਉਂਦੀਆਂ, ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ, ਸਾਹਿਤਕ ਸ਼ਖਸੀਅਤਾਂ ਨੂੰ। ਤੇ ਸਾਨੂੰ ਮਾਣ ਹੈ ਕਿ ਅਸੀਂ ਹਰ ਸਾਲ ਘੱਟੋ ਘੱਟ 10 ਤੋਂ 12 ਕਿਤਾਬਾਂ ਰਿਲੀਜ਼ ਕਰਦੇ ਹਾਂ ਤੇ ਉਸ ਦੇ ਨਾਲ ਹੀ ਜਿੰਨੀਆਂ ਸ਼ਖਸੀਅਤਾਂ ਸਾਡੇ ਤੱਕ, ਮਤਲਬ ਅਸੀਂ ਪਹੁੰਚ ਕਰ ਸਕਦੇ ਹਾਂ ਉਹਨਾਂ ਤੱਕ, ਜਿਹੜੇ ਇੱਥੇ ਪਹੁੰਚਦੇ ਨੇ, ਅਸੀਂ ਉਹਨਾਂ ਨੂੰ ਸਨਮਾਨਿਤ ਕਰਨ ਲਈ ਜਿਹੜਾ ਹੈਗਾ ਉਹ ਪ੍ਰੋਗਰਾਮ ਆਰਗੇਨਾਈਜ਼ ਕਰਦੇ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਜਿਹੜਾ ਵੇਰਵਾ ਦਿੱਤਾ ਮੈਂ, ਉਸ ਦੇ ਨਾਲ ਹੀ ਸਾਡੀਆਂ ਜਿਹੜੀਆਂ ਵਿਸ਼ੇਸ਼ ਮਹਿਮਾਨ ਆ ਜਿਹੜੇ ਸਾਡੇ, ਉਹਨਾਂ ਨੂੰ ਸਨਮਾਨ ਦਿੱਤਾ ਜਾਣਾ। ਤੇ ਪ੍ਰੋਗਰਾਮ ਦੀ ਸ਼ੁਰੂਆਤ ਕਰਦਿਆਂ ਮੈਂ ਬੇਨਤੀ ਕਰੂੰਗਾ ਕਿ ਸਾਡੇ ਜਿਹੜੇ ਨੌਜਵਾਨ ਲੇਖਕ ਨੇ, ਰਾਈਟਰ ਪਰਮਿੰਦਰ, ਆਪਣੀ ਨਜ਼ਮ ਬੋਲਣ ਪਲੀਜ਼।
ਸਭ ਤੋਂ ਪਹਿਲਾਂ ਸਭਨਾਂ ਨੂੰ ਸਤਿ ਸ੍ਰੀ ਅਕਾਲ ਜੀ। ਇਸ ਕਿਤਾਬ ਵਿੱਚ ਮੇਰੀਆਂ ਵੀ 10 ਰਚਨਾਵਾਂ ਦਰਜ ਨੇ, ਜੋ ਕਿ ਪਹਿਲੀ ਵਾਰੀ ਇਸ ਕਿਤਾਬ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ ਤੇ ਸਾਰੀ ਕਾਰਜਕਾਰਨੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਨਾਚੀਜ਼ ਦੀਆਂ ਕਵਿਤਾਵਾਂ ਨੂੰ ਕਿਤਾਬ ਵਿੱਚ ਛਾਪ ਕੇ ਤੇ ਉਸ ਨੂੰ ਇੱਕ ਕਿਤਾਬ ਦਾ ਰੂਪ ਦਿੱਤਾ। ਕਿ ਥੋੜ੍ਹੀ ਨਹੀਂ ਓ ਪੂਰੀ ਨੱਕੋ ਨੱਕ ਭਰ ਆਉਂਦੀ ਏ, ਥੋੜ੍ਹੀ ਥੋੜ੍ਹੀ ਨਹੀਂ ਓ ਪੂਰੀ ਨੱਕੋ ਨੱਕ ਭਰ ਆਉਂਦੀ ਏ, ਮਾਂ ਚੇਤੇ ਆਉਂਦੀ ਏ ਤਾਂ ਅੱਖ ਭਰ ਆਉਂਦੀ ਏ। ਵਾਹ। ਥੋੜ੍ਹੀ ਨਹੀਂ ਓ ਪੂਰੀ ਨੱਕੋ ਨੱਕ ਭਰ ਆਉਂਦੀ ਏ, ਮਾਂ ਚੇਤੇ ਆਉਂਦੀ ਏ ਤਾਂ ਅੱਖ ਭਰ ਆਉਂਦੀ ਏ। ਵਿੱਚ ਪਰਦੇਸਾਂ ਆਵੇ ਬਚਪਨ ਚੇਤੇ ਜਦੋਂ, ਮਨ ਵਿੱਚ ਯਾਦਾਂ ਵਾਲੀ ਸੱਥ ਭਰ ਆਉਂਦੀ ਏ। ਕਿ ਵਿੱਚ ਪਰਦੇਸਾਂ ਆਵੇ ਬਚਪਨ ਚੇਤੇ ਜਦੋਂ, ਮਨ ਵਿੱਚ ਯਾਦਾਂ ਵਾਲੀ ਸੱਥ ਭਰ ਆਉਂਦੀ ਏ। ਕਰ ਕੇ ਤਿਆਰ ਵੀ ਸਕੂਲ ਮੈਨੂੰ ਤੋਰੇ ਜਦੋਂ, ਕਰ ਕੇ ਤਿਆਰ ਵੀ ਸਕੂਲ ਮੈਨੂੰ ਤੋਰੇ ਜਦੋਂ, ਲੇਟ ਹੋਣ ਉੱਤੇ ਰਸ ਚਾਹ ਵਿੱਚ ਭੋਰੇ ਜਦੋਂ, ਰੂਹ ਮੇਰੀ ਜਾ ਕੇ ਮਿੱਠਾ ਚੱਕ ਭਰ ਆਉਂਦੀ ਏ, ਮਾਂ ਚੇਤੇ ਆਉਂਦੀ ਏ ਤਾਂ ਅੱਖ ਭਰ ਆਉਂਦੀ ਏ। ਆਖਰੀ ਸ਼ੇਰ ਹੈ ਜੀ। ਕੋਈ ਪਿੰਡ ਜਾਊਗਾ ਤੇ ਗੱਲ ਇਹ ਸੁਣਾ ਦਿਓ, ਕੋਈ ਪਿੰਡ ਜਾਊਗਾ ਤੇ ਗੱਲ ਇਹ ਸੁਣਾ ਦਿਓ, ਹਰਮਨ ਖੁਸ਼ ਰਹਿੰਦਾ ਠੰਡ ਉਹਨੂੰ ਪਾ ਦਿਓ। ਐਨਾ ਸੁਣ ਖੁਸ਼ੀਆਂ ਚ ਨੱਚ ਭਰ ਆਉਂਦੀ ਏ, ਮਾਂ ਚੇਤੇ ਆਉਂਦੀ ਏ ਤਾਂ ਅੱਖ ਭਰ ਆਉਂਦੀ ਏ, ਮਾਂ ਚੇਤੇ ਆਉਂਦੀ ਏ ਤਾਂ ਅੱਖ ਭਰ ਆਉਂਦੀ ਏ।
ਬਹੁਤ ਹੀ ਪਿਆਰਾ ਗੀਤ ਸੀ, ਬਹੁਤ ਹੀ ਪਿਆਰੀ ਨਜ਼ਮ ਸੀ। ਹਰਮਨ ਆਸਟ੍ਰੇਲੀਅਨ ਪੰਜਾਬੀ ਲੇਖਕ ਸਭਾ ਦੇ ਪ੍ਰਧਾਨ ਰਹੇ ਨੇ। ਅਜੋਕੇ ਤੌਰ ਤੇ ਛੋਟੇ ਜਿਹੇ ਸਮੇਂ ਲਈ ਛੁੱਟੀ ਤੇ ਨੇ, ਪਰ ਸਟਿਲ ਪ੍ਰਧਾਨ ਨੇ। ਐਕਟਿੰਗ ਪ੍ਰਧਾਨ ਜਿਹੜੇ ਹੈਗੇ ਆ ਵਰਿੰਦਰ ਅਲੀ ਸ਼ੇਰ, ਉਹਨਾਂ ਦੀ ਜਿਹੜੀ ਹੈਗੀ ਹੈ ਜੌਬ ਸਾਂਭ ਰਹੇ ਨੇ। ਤਾਂ ਮੈਂ ਇਸ ਦੇ ਨਾਲ ਹੀ ਬੇਨਤੀ ਕਰੂੰਗਾ, ਕਿਉਂਕਿ ਅਸੀਂ ਪ੍ਰੋਗਰਾਮ ਲੇਟ ਸਟਾਰਟ ਕੀਤਾ, ਟਾਈਮ ਤੇ ਫਿਨਿਸ਼ ਕਰਨ ਦੀ ਕੋਸ਼ਿਸ਼ ਕਰਾਂਗੇ। ਗੁਰਵਿੰਦਰ ਵੀਰ ਸਾਡਾ ਇੱਥੇ ਆ, ਕਾਰਜਕਾਰਨੀ ਦੇ ਮੈਂਬਰ ਰਹੇ ਨੇ, ਨੌਜਵਾਨ ਸ਼ਾਇਰ ਨੇ ਸਾਡੇ, ਅਜੇ ਵੀ ਆਉਂਦੇ ਜਾਂਦੇ ਨੇ, ਸਾਨੂੰ ਖੁਸ਼ੀ ਹੈ ਇਸ ਗੱਲ ਦੀ। ਬਾਈ ਗੁਰਜਿੰਦਰ ਸੰਧੂ ਜੀ ਕਾਰਜਕਾਰਨੀ ਮੈਂਬਰ ਨੇ ਆਸਟ੍ਰੇਲੀਅਨ ਪੰਜਾਬੀ ਲੇਖਕ ਸਭਾ ਬ੍ਰਿਸਬੇਨ ਦੇ। ਉਹਨਾਂ ਦਾ ਨਾਵਲ ਆਇਆ ਪਹਿਲਾਂ ਦੀਵੇ ਦੀ ਲੋਅ, ਪਿੱਛੇ ਉਹਨਾਂ ਦੀ ਕਿਤਾਬ ਆਈ ਹੈ ਅੱਥਰੂਆਂ ਵਾਂਗ ਕਿਰਦੇ ਹਰਫ, ਕਾਵਿ ਸੰਗ੍ਰਹਿ। ਬਾਈ ਜੀ ਗਾਉਂਦੇ ਨੇ, ਬਹੁਤ ਸੁਰੀਲੀ ਆਵਾਜ਼ ਆ ਉਹਨਾਂ ਦੀ, ਧਾਰਮਿਕ ਸੰਗੀਤ 'ਚ ਉਹਨਾਂ ਦੀ ਰੁਚੀ ਹੈ। ਅੱਜ ਉਹ ਸਾਡੇ ਸਰੋਤਿਆਂ ਨਾਲ ਕੁਛ ਕੁ ਆਪਦੀਆਂ ਨਜ਼ਮਾਂ ਸਾਂਝੀਆਂ ਕਰਨ। ਗੁਰਜਿੰਦਰ ਸੰਧੂ ਜੀ।
ਆਸਟ੍ਰੇਲੀਅਨ ਲੇਖਕ ਸਭਾ ਦੀ ਕਾਰਜਕਾਰਨੀ ਤੇ ਸਾਡੇ ਇਸ ਵਿਹੜੇ 'ਚ ਖਾਸਮ ਖਾਸ ਸ਼ਖਸੀਅਤਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਇਸਤਕਬਾਲ ਕਰਦੇ ਹਾਂ, ਇਹਤਰਾਮ ਕਰਦੇ ਹਾਂ ਉਹਨਾਂ ਦਾ। ਸਾਡੇ ਰਤੂ ਰੰਧਾਵਾ ਸਾਹਿਬ ਬੈਠੇ ਆ, ਹਰਮਨ, ਸੌਰੀ, ਨਿਰਮਲਜੀਤ ਬੈਠੇ ਆ, ਸਾਡੇ ਵੱਡੇ ਭਾਜੀ, ਜਿਨ੍ਹਾਂ ਦਾ ਬੜਾ ਵੱਡਾ ਨਾਂ ਹੈ ਪੰਜਾਬੀ ਸੰਗੀਤ ਔਰ ਗੀਤ ਦੇ ਵਿੱਚ। ਜਗੇੜਾ ਸਾਹਿਬ ਬੈਠੇ ਆ, ਮੈਂ ਨਾਂ ਲੈਣਾ ਚਾਹੂੰਗਾ ਕਿਉਂਕਿ ਜਿਹੜੇ ਕਦੇ ਕਦੇ ਬੌੜਦੇ ਆ, ਸਾਨੂੰ ਚਾਅ ਬਹੁਤ ਆਉਂਦਾ ਉਹਨਾਂ ਦਾ। ਅਸੀਂ ਚਾਹੁੰਦੇ ਹਾਂ ਕਿ ਉਹ ਹਮੇਸ਼ਾ ਆਉਣ ਕਰਨ। ਦਲਜੀਤ ਵੀਰ, ਹੋਰ ਬਾਕੀ ਸਾਰੇ, ਗੁਰਵਿੰਦਰ ਹੋਰਾਂ ਦਾ ਨਾਂ ਲਿਆ ਗਿਆ। ਖਾਸ ਤੌਰ ਤੇ ਸਾਡੇ ਕੋਲ ਅੱਜ ਕੈਮਰਾਮੈਨ 7 seas ਤੋਂ ਪਹੁੰਚੇ ਆ ਗੁਰਪ੍ਰੀਤ ਬਰਾੜ ਸਾਹਿਬ, ਇਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ। ਅਸੀਂ ਇਹਨਾਂ ਨੂੰ ਇੱਕ ਨਜ਼ਮ ਮੇਰੇ ਅੰਦਰੋਂ ਫੁੱਟੀ ਹੈ, ਉਹ ਜਿਵੇਂ ਦੇ ਵੀ ਹੈ, ਮੈਂ ਸਮਝਦਾ ਕਿ ਸ਼ਾਇਦ ਤੁਸੀਂ ਕਬੂਲ ਕਰਿਓ ਪਲੀਜ਼, ਮੇਰੀ ਇਹ ਤੁਹਾਨੂੰ ਗੁਜ਼ਾਰਿਸ਼ ਵੀ ਹੈ। ਨਜ਼ਮ ਦਾ ਉਨਵਾਨ ਅਜੇ ਮੈਂ ਰੱਖਿਆ ਨਹੀਂ ਹੈ ਕਿਉਂਕਿ ਤਾਜ਼ੀ ਹੈ ਬਾਹਲੀ। ਤੇ ਕਹਿੰਦੇ ਕਿ ਸੁੱਕੀ ਰੇਤਾ ਰਿਣੀ ਸਦੀਵ ਹੈ, ਵਰਿੰਦਰ ਜੀ, ਸੁੱਕੀ ਰੇਤਾ ਰਿਣੀ ਸਦੀਵ ਹੈ, ਨੀਲੀਆਂ ਤਰੰਗੀ ਲਹਿਰਾਂ ਦੇ ਆਗਮਨ ਨਾਲ, ਨੀਲੀਆਂ ਤਰੰਗੀ ਲਹਿਰਾਂ ਦੇ ਆਗਮਨ ਨਾਲ, ਰੋਮਾਨੀ ਪੈੜਾਂ ਦੀ ਸਿਰਜਣਾ ਹੋਣ ਕਰਕੇ, ਰੋਮਾਨੀ ਪੈੜਾਂ ਦੀ ਸਿਰਜਣਾ ਹੋਣ ਕਰਕੇ, ਭਾਵੇਂ ਪਲਾਂ ਲਈ ਹੀ, ਭਾਵੇਂ ਪਲਾਂ ਲਈ ਹੀ ਸੁੱਕੀ ਰੇਤ ਕਵਿਤਾ ਬਣੀ, ਕਹਾਣੀ ਵੀ ਤੇ ਮੁਹੱਬਤ ਵੀ। ਮੈਂ ਜਦੋਂ ਜਾਣ ਗਿਆ ਹਾਂ ਕਿ ਮੈਂ ਲਗਭਗ ਅਲੋਪ ਹਾਂ, ਮੈਂ ਜਦੋਂ ਜਾਣ ਗਿਆ ਹਾਂ ਕਿ ਮੈਂ ਲਗਭਗ ਅਲੋਪ ਹਾਂ, ਇਹ ਅਗੰਮੀ ਅਹਿਸਾਸ ਵੱਡੀ ਸੱਟ ਵਰਗਾ ਹੈ। ਇਹ ਅਗੰਮੀ ਅਹਿਸਾਸ ਵੱਡੀ ਸੱਟ ਵਰਗਾ ਹੈ, ਜਿਸ ਨੇ ਮੈਨੂੰ ਸੁੰਨ ਕਰ ਰੱਖਿਆ ਹੈ। ਮੈਂ ਢਲਾਂਗਾ ਜ਼ਰੂਰ, ਮੈਨੂੰ ਯੁੱਗ ਲੋੜੀਂਦੇ ਹੋਣਗੇ। ਮੈਂ ਢਲਾਂਗਾ ਜ਼ਰੂਰ, ਮੈਨੂੰ ਯੁੱਗ ਲੋੜੀਂਦੇ ਹੋਣਗੇ, ਜਗਣਾ ਤਾਂ ਪੈਣਾ ਹੈ।
ਮੈਂ ਬੇਨਤੀ ਕਰਦਾ ਹਾਂ ਕਿ ਮੇਰਾ ਵੀਰ ਦਲਜੀਤ ਆਪਣੇ ਚੰਦ ਸ਼ਬਦ ਇਸ ਕਿਤਾਬ ਬਾਰੇ ਬੋਲੇ ਤੇ ਥੋੜ੍ਹਾ ਬਹੁਤ ਸਭਾ ਦੀ ਜਿਹੜੀ ਹੈਗੀ ਹੈ ਕਾਰਗੁਜ਼ਾਰੀ ਬਾਰੇ ਵੀ ਬੋਲੇ। ਬਾਈ ਦਲਜੀਤ।
ਆਸਟ੍ਰੇਲੀਅਨ ਲੇਖਕ ਸਭਾ ਦੇ ਸੱਦੇ ਉੱਤੇ ਇਕੱਤਰ ਹੋਈਆਂ ਸਾਰੀਆਂ ਸ਼ਖਸੀਅਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ ਸਭ ਤੋਂ ਪਹਿਲਾਂ ਵਿਸ਼ਾਲ ਜੀ ਪਹੁੰਚੇ ਆ ਸਾਡੇ ਦਰਮਿਆਨ, ਅੱਖਰ ਮੈਗਜ਼ੀਨ ਚਲਾਉਂਦੇ ਆ ਤੇ ਸਾਡੇ ਵਰਗੇ ਜਿਹੜੇ ਪਾਠਕ ਆ, ਉਹਨਾਂ ਦੇ ਲਈ ਬੜੀਆਂ ਸਹਾਈ ਹੁੰਦੀਆਂ ਇਹ ਚੀਜ਼ਾਂ।
ਤੇ ਰਤੂ ਰੰਧਾਵਾ ਜੀ, ਬਹੁਤ ਛੋਟੇ ਹੁੰਦਿਆਂ ਤੋਂ ਇਹਨਾਂ ਦੇ ਗੀਤ ਜਿਹੜੇ ਆ ਉਹ ਸੁਣਦੇ ਰਹੇ ਆ, ਕਿਉਂਕਿ ਮੈਂ ਵੀ ਇਹਨਾਂ ਦੇ ਇਲਾਕੇ ਦਾ ਹੀ ਆ ਤੇ ਇਸ ਕਰਕੇ ਜਦੋਂ ਵਸੀਵੇ ਸਾਂਝੇ ਹੋਣ ਪਿੰਡਾਂ ਦੇ, ਫਿਰ ਉਦੋਂ ਜ਼ਿਆਦਾ ਕਹਿ ਲਓ ਕਿ ਜੋਸ਼ ਇੱਥੇ ਆ ਕੇ ਆ ਜਾਂਦਾ ਤੇ ਇਹਨਾਂ ਨੂੰ ਜਦੋਂ ਵੀ ਦੇਖੀਦਾ ਤੇ ਵਧੀਆ ਲੱਗਦਾ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਤੁਸੀਂ ਅਜੀਜ਼ ਹੋ। ਮੈਨੂੰ ਲੱਗਦਾ ਇਹ ਜੇ ਇੱਥੇ ਕੋਈ ਗਾਉਣ ਵਾਲਾ ਹੋਵੇ ਤਾਂ ਬਹੁਤ ਇਕੱਤਰ ਹੋ ਜਾਂਦਾ। ਉਦੋਂ ਹੁੰਦਾ, ਉਦੋਂ ਆਪਾਂ ਕਹਿ ਸਕਦੇ ਹੁੰਦੇ ਹਾਂ ਕਿ ਆਹ ਫਲਾਨਾ ਬੰਦਾ ਜਿਹੜਾ ਆ ਸਾਡਾ ਮੇਨ ਆਇਆ ਹੋਇਆ। ਪਰ ਇਹੋ ਜਿਹੀਆਂ ਗੋਸ਼ਟੀਆਂ ਦੇ ਵਿੱਚ ਆਮ ਬੰਦਾ ਨਹੀਂ ਆਉਂਦਾ ਹੁੰਦਾ। ਇਹਨਾਂ ਦੇ ਵਿੱਚ ਉਹ ਬੰਦਾ ਸਿਖਰ ਹੀ ਹੁੰਦਾ ਜਿਹੜਾ ਇੱਥੇ ਆ ਕੇ ਪਹੁੰਚ ਜਾਂਦਾ। ਤੇ ਜਿਹੜੇ ਸਿਖਰ ਵਾਲੇ ਬੰਦੇ ਹੁੰਦੇ ਆ, ਉਹ ਕਹਿੰਦੇ ਆ ਵੀ 5% ਹੀ ਆ ਦੁਨੀਆ ਦੇ ਵਿੱਚ, ਬਾਕੀ ਤਾਂ ਇੱਕ ਉਹ ਪੰਜਾਬੀ ਦੇ ਵਿੱਚ ਹੀ ਕਹਿੰਦੇ ਵੀ ਕਾਟੂ ਮਾਲ ਹੀ ਆ। ਤੇ ਇਹ ਤੁਸੀਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਉਹਨਾਂ 5% ਦੇ ਵਿੱਚ ਆਉਂਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਦਲਜੀਤ ਵੀਰ। ਤਾਂ ਮੇਰੀ ਬੇਨਤੀ ਹੁਣ ਰਿਤੂ ਹੀਰ ਜੀ ਨੂੰ ਹੈ। ਰਿਤੂ ਹੀਰ ਜੀ ਸਾਡੇ ਸਭਾ ਦੇ ਜਨਰਲ ਸੈਕਟਰੀ ਨੇ।
ਸਭ ਤੋਂ ਪਹਿਲਾਂ ਤਾਂ ਜੀ ਆਇਆਂ ਨੂੰ। ਜਿਹੜੇ ਸਾਡੇ ਲੇਖਕ ਆ ਸਾਰੇ, ਉਹ ਤਾਂ ਵਧਾਈ ਦੇ ਪਾਤਰ ਹੈ ਹੀ ਹੈ, ਜਿਨ੍ਹਾਂ ਦੀਆਂ ਕਵਿਤਾਵਾਂ ਨੇ ਇਸ ਬੁੱਕ ਦੇ ਵਿੱਚ ਜਾਂ ਕਿਤਾਬ। ਤੁਸੀਂ ਵੀ ਸਾਰੇ ਵਧਾਈ ਦੇ ਪਾਤਰ ਹੋ ਕਿ ਤੁਸੀਂ ਇੱਥੇ ਆਏ ਹੋ ਸਾਡੀ ਇਸ ਖੁਸ਼ੀ ਦੇ ਵਿੱਚ। ਤੇ ਮੈਂ ਜ਼ਿਆਦਾ ਕਵਿਤਾਵਾਂ ਲਿਖਦੀ ਹਾਂ ਜਾਂ ਕਹਾਣੀਆਂ ਲਿਖਦੀ ਹਾਂ। ਮੈਨੂੰ ਜੋ ਕਹੋ, ਜੋ ਮੇਰੀ ਸਮਝ ਹੈ ਕਿ ਕਵਿਤਾ ਕੀ ਹੈ। ਕਵਿਤਾ ਇੱਕ ਕਲਾ, ਜਿਵੇਂ ਕਿ ਬਾਕੀ ਹੋਰ ਕਲਾ ਨੇ। ਜਿਵੇਂ ਅਸੀਂ ਜਦੋਂ ਸ਼ਬਦਾਂ ਨੂੰ ਜਾਂ ਆਪਣੀਆਂ ਭਾਵਨਾਵਾਂ ਨੂੰ ਦੂਸਰੇ ਦੇ ਸਾਹਮਣੇ ਰੱਖਣ ਵਿੱਚ ਅਸਮਰਥ ਹੁੰਦੇ ਹਾਂ, ਤਾਂ ਸ਼ਾਇਦ ਇੱਕ ਕਵਿਤਾ ਵਧੀਆ ਜ਼ਰੀਆ ਬਣਦਾ। ਤੇ ਜਿਹੜਾ, ਸੌਰੀ, ਕੁਲਦੀਪ ਸਿੰਘ ਦੀਪ ਜੀ, ਉਹਨਾਂ ਨੇ ਸਾਡੀ ਕਿਤਾਬ ਦਾ ਜਿਹੜਾ ਹੈਗਾ ਅਧਿਐਨ ਕੀਤਾ ਹੈਗਾ, ਵਿਸ਼ਲੇਸ਼ਣ ਕੀਤਾ ਹੈਗਾ। ਉਹਨਾਂ ਬਾਰੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸਣਾ ਚਾਹਾਂਗੀ ਕਿ ਉਹਨਾਂ ਨੇ PhD ਕੀਤੀ ਹੋਈ ਹੈ ਪੰਜਾਬੀ ਲੋਕ ਨਾਟਕਾਂ ਦੇ ਵਿੱਚ। ਉਹਨਾਂ ਨੇ ਲੋਕ ਨਾਟਕਾਂ ਦੇ ਉੱਪਰ PhD ਕੀਤੀ ਹੋਈ ਹੈ, ਜਿਹੜੇ ਕਿ ਨਾਟਕ ਪਿੰਡਾਂ ਵਿੱਚ ਹੁੰਦੇ ਸਨ। ਅਕਸਰ ਉਹ ਨਾਟਕ ਹੁਣ ਖਤਮ ਹੋ ਗਏ ਨੇ। ਮੈਨੂੰ ਲੱਗਦਾ ਨਹੀਂ ਅਸੀਂ ਕਦੇ ਹੁਣ, ਜਾਂ ਆਪਾਂ ਵੀ ਬਹੁਤ ਘੱਟ ਦੇਖੇ ਹੋਣਗੇ ਕਿ ਜਦੋਂ ਪਿੰਡਾਂ ਵਿੱਚ ਨਾਟਕ ਖੇਡਣ ਆਉਂਦੇ ਸੀ ਜਾਂ ਹੋਰ ਨਾਲ ਦੇ ਪਿੰਡਾਂ ਜਾਂ ਕਿਤੇ ਵੀ ਲਾ ਲਓ, ਉਹ ਵਾਲੇ ਨਾਟਕ ਹੌਲੀ ਹੌਲੀ ਖਤਮ ਹੁੰਦੇ ਗਏ। ਤੇ ਉਹਨਾਂ ਨੇ ਇਹ ਦੇਖਿਆ ਕਿ ਜਿਹੜਾ ਇੱਕ ਲਿਟਰੇਚਰ ਹੈ ਜਾਂ ਜਿਹੜੇ ਦੂਸਰੇ ਨਾਟਕ ਹੈ ਜਿਹੜੇ ਕਿ ਯੂਨੀਵਰਸਿਟੀਆਂ 'ਚ ਜਾਂ ਕਾਲਜਾਂ ਵਿੱਚ ਹੁੰਦੇ ਨੇ, ਉਹਨਾਂ ਨੂੰ ਤਾਂ ਇੱਕ ਕਿਤਾਬੀ ਰੂਪ ਦਿੱਤਾ ਗਿਆ।
ਮੈਂ ਸਮੁੰਦਰ ਨੂੰ ਦੋਸ਼ ਕਿਵੇਂ ਦਵਾਂ, ਕਿ ਮੈਂ ਸਮੁੰਦਰ ਨੂੰ ਦੋਸ਼ ਕਿਵੇਂ ਦਵਾਂ, ਮੈਨੂੰ ਤਾਂ ਡੋਬਣ ਵਾਲੇ ਕਿਨਾਰੇ ਨੇ। ਮੈਂ ਸਮੁੰਦਰ ਨੂੰ ਦੋਸ਼ ਕਿਵੇਂ ਦਵਾਂ, ਮੈਨੂੰ ਡੋਬਣ ਵਾਲੇ ਕਿਨਾਰੇ ਨੇ। ਮੈਂ ਬੇਗਾਨਿਆਂ ਨੂੰ ਕੀ ਦੋਸ਼ ਦਵਾਂ, ਮੈਂ ਬੇਗਾਨਿਆਂ ਨੂੰ ਕੀ ਦੋਸ਼ ਦਵਾਂ, ਮੇਰੀ ਬਰਬਾਦੀ ਦਾ ਜਸ਼ਨ ਮਨਾਉਣ ਵਾਲੇ ਮੇਰੇ ਆਪਣੇ ਸਾਰੇ ਨੇ। ਮੈਂ ਧੁੱਪ ਨੂੰ ਦੋਸ਼ ਕਿਵੇਂ ਦਵਾਂ, ਮੈਨੂੰ ਤਾਂ ਸਾੜਨ ਵਾਲੇ ਤਾਰੇ ਨੇ। ਮੈਂ ਰੱਬ ਨੂੰ ਵੀ ਦੋਸ਼ ਨਹੀਂ ਦੇ ਸਕਦੀ, ਮੈਂ ਰੱਬ ਨੂੰ ਦੋਸ਼ ਕਿਵੇਂ ਦਵਾਂ, ਮੈਂ ਰੱਬ ਨੂੰ ਦੋਸ਼ ਕਿਵੇਂ ਦਵਾਂ, ਕਿਉਂਕਿ ਇੱਥੇ ਤਾਂ ਮੇਰੇ ਤੋਂ ਵੀ ਵੱਧ ਕਿਸਮਤ ਦੇ ਮਾਰੇ ਨੇ, ਇੱਥੋਂ ਤਾਂ ਮੇਰੇ ਤੋਂ ਵੀ ਵੱਧ ਕਿਸਮਤ ਦੇ ਮਾਰੇ ਨੇ। ਤੇ ਇਸੇ ਦੇ ਨਾਲ ਹੀ ਮੈਂ ਆਪਣਾ ਇੱਥੇ ਸਮਾਪਤ ਕਰੂੰਗੀ।
ਤਾਂ ਜਗੇੜਾ ਜੀ ਪਲੀਜ਼, ਮੈਂ ਇਹਨਾਂ ਬਾਰੇ ਪਹਿਲਾਂ ਇਹਨਾਂ ਦਾ ਤਾਰੁਫ਼ ਕਰਾ ਚੁੱਕਾ ਹਾਂ, ਸਟੇਜ ਸੈਕਟਰੀ ਰਹੇ ਨੇ, ਠੀਕ ਹੈ, ਤਾਂ ਇਸੇ ਤਰ੍ਹਾਂ ਬਹੁਤ ਸਾਰੀਆਂ ਸੰਸਥਾਵਾਂ ਵਿੱਚ ਇਹ ਵੀ ਕੰਮ ਕਰ ਰਹੇ ਨੇ, ਇਹਨਾਂ ਦਾ ਬਹੁਤ ਵੱਡਾ ਤਜਰਬਾ ਹੈ।
ਸ਼ੁਕਰੀਆ ਮਹਾਰਾਜ, ਇੰਨੇ ਜੋਗਾ ਮੈਂ ਹੈ ਨਹੀਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਇਸ ਨਾਚੀਜ਼ ਨੂੰ ਇੱਥੇ ਟਾਈਮ ਦਿੱਤਾ। ਸਾਡੇ ਭਾਜੀ ਪਰਮਿੰਦਰ ਮੋਰੋ ਜੀ, ਸਾਰਿਆਂ ਦਾ ਸ਼ੁਕਰੀਆ। 7 seas ਦੇ ਸਾਡੇ ਵੱਡੇ ਵੀਰ ਗੁਰਪ੍ਰੀਤ ਬਰਾੜ ਜੀ ਸਾਹਿਬ। ਸੋ ਮੈਂ ਇਸ ਕਾਬਿਲ ਨਹੀਂ ਕਿਉਂਕਿ ਇੱਥੇ ਸਾਰੇ ਬੁੱਧਜੀਵੀ ਨੇ। ਜਿਵੇਂ ਕਿ ਦਲਜੀਤ ਨੇ ਪਹਿਲਾਂ ਕਿਹਾ ਸੀ ਕਿ ਮੈਂ ਚੰਗਾ ਪਾਠਕ ਵੀ ਨਹੀਂ, ਬਸ ਇੱਕ ਸੁਣਨ ਦਾ, ਇੱਕ ਬੁੱਧਜੀਵੀਆਂ ਦੇ ਸੰਗ ਮਾਣਨ ਦਾ ਮੈਨੂੰ ਬੜਾ ਵਧੀਆ ਲੱਗਦਾ। ਸੋ ਅੱਜ ਤੁਹਾਨੂੰ ਸਾਰਿਆਂ ਨੂੰ ਬੁੱਧਜੀਵੀਆਂ ਨੂੰ ਸੁਣਨ ਆਇਆ। ਸੋ ਇਹ ਮੇਰੀ ਫਿਤਰਤ ਹੈ ਕਿ ਅਸੀਂ ਮਾਨਵੀ ਸੁੱਚੇ ਸਦਾਚਾਰਾਂ ਦੇ ਆਸ਼ਿਕ ਹਾਂ, ਵਿਚਾਰਾਂ ਦੇ ਨਹੀਂ, ਅਸੀਂ ਤੇ ਕਿਰਦਾਰਾਂ ਦੇ ਆਸ਼ਿਕ ਹਾਂ। ਸਮਰਪਿਤ ਹੈ ਜਿਨ੍ਹਾਂ ਦੀ ਜ਼ਿੰਦਗੀ ਸਾਰੀ ਲੋਕਾਈ ਨੂੰ, ਅਸੀਂ ਉਹਨਾਂ ਕਲਮਕਾਰਾਂ ਤੇ ਸਾਹਿਤਕਾਰਾਂ ਦੇ ਆਸ਼ਿਕ ਹਾਂ। ਸੋ ਅਸੀਂ ਤੁਹਾਡੇ ਆਸ਼ਿਕ ਹਾਂ ਜੀ, ਮੁਰੀਦ ਹਾਂ। ਸੋ ਇਸ ਤਰ੍ਹਾਂ ਤੁਹਾਡਾ ਸੰਗ ਮਾਣਨਾ ਚਾਹੁੰਦੇ ਹਾਂ। ਸੋ ਮੇਰੇ ਕੋਲੇ ਇਸ ਤਰ੍ਹਾਂ ਦਾ ਕੁਝ ਨਹੀਂ ਕਿ ਨਾ ਮੇਰੇ ਕੋਲੇ ਕੁਝ ਲੈ ਦੇ ਕੇ ਇੱਕ ਉਪਹਾਰ ਸ਼ਬਦਾਂ ਦਾ। ਮੁਹੱਬਤ ਵੰਡੀ ਹੈ, ਆਪਣਾ ਤੇ ਕਾਰੋਬਾਰ ਹੈ ਸ਼ਬਦਾਂ ਦਾ। ਕਿ ਮਹਾਭਾਰਤ ਰਚਾ ਦਿੱਤੀ ਜ਼ੁਬਾਨੋਂ ਨਿਕਲਿਆਂ ਬੋਲਾਂ ਨੇ, ਨਾ ਅਗਨੀ ਸ਼ਾਸਤਰਾਂ ਤੋਂ ਘੱਟ ਹੈ ਮਾਰੂ ਵਾਰ ਸ਼ਬਦਾਂ ਦਾ। ਕਿ ਕਿਸੇ ਦੇ ਬੋਲ ਸੀਨੇ ਵੱਜਦੇ ਨੇ ਵਾਂਗ ਪੱਥਰਾਂ ਦੇ, ਕਿਸੇ ਦੇ ਬੋਲਾਂ ਦਾ ਲੱਗਦਾ ਹੈ ਫੁੱਲਾਂ ਤੋਂ ਵੀ ਹੌਲਾ ਭਾਰ ਸ਼ਬਦਾਂ ਦਾ। ਸੋ ਨਜ਼ਰੀਆ ਆਪਣਾ ਤੇ ਆਪਣੀ ਹੈ ਸੋਚ ਹਰ ਇੱਕ ਦੀ, ਤੇਰਾ ਸੰਸਾਰ ਪੈਸੇ ਦਾ, ਸਾਡਾ ਸੰਸਾਰ ਸ਼ਬਦਾਂ ਦਾ। ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਗੁਰਦੀਪ ਜਗੇੜਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਚਾਰ ਸ਼ਬਦ ਇਸ ਪ੍ਰੋਗਰਾਮ ਬਾਰੇ, ਸਭਾ ਬਾਰੇ ਬੋਲਣ ਹਰਜਿੰਦਰ ਮੰਗਟ ਜੀ।
ਚੰਗੀ ਸੋਚ ਵਾਲੇ ਆਪਣੇ ਮਨ ਅੰਦਰ ਵਹਿਮ ਭਰਮ ਜਿਹੇ ਪਾਲਦੇ ਨਹੀਂ ਹੁੰਦੇ। ਚੰਗੀ ਸੋਚ ਵਾਲੇ ਆਪਣੇ ਮਨ ਅੰਦਰ ਵਹਿਮ ਭਰਮ ਜਿਹੇ ਪਾਲਦੇ ਨਹੀਂ ਹੁੰਦੇ। ਮੱਖਣ ਨਿਕਲਦਾ ਹੈ ਚਾਟੀ ਦੁੱਧ ਦੀ ਚੋਂ, ਐਵੇਂ ਪਾਣੀ ਹੰਗਾਲਦੇ ਨਹੀਂ ਹੁੰਦੇ। ਸੋਚ ਉਹਨਾਂ ਦੀ ਹੋ ਕੰਗਾਲ ਜਾਂਦੀ, ਯਾਦਾਂ ਜਿਹੜੇ ਸੰਭਾਲਦੇ ਨਹੀਂ ਹੁੰਦੇ।
ਸੋਚ ਜਿਹੜੀ ਹੈ ਜੀ, ਯਾਦਾਂ ਦੇ ਕਾਫਲੇ ਦੇ ਨਾਲ ਜੁੜੀ ਆ। ਕਲਮਾਂ ਦਾ ਕਾਫਲਾ, ਬਹੁਤ ਹੀ ਪਿਆਰਾ ਟਾਈਟਲ, ਕਲਮਾਂ ਦਾ ਕਾਫਲਾ। ਕਾਫਲੇ ਜਿਹੜੇ ਹੁੰਦੇ ਨੇ, ਇੱਕ ਸਮੂਹ ਇਕੱਠ ਦੇ ਵਿੱਚ ਤੁਰਦੇ ਨੇ, ਪਰ ਜਿੱਥੇ ਕਲਮ ਦੀ ਗੱਲ ਆਉਂਦੀ ਹੈ, ਕਲਮਾਂ ਦਾ ਇੱਕ ਕਾਫਲੇ ਦੀ ਗੱਲ ਆਉਂਦੀ ਹੈ, ਉੱਥੇ ਬੰਦਾ ਸੋਚਦਾ ਜ਼ਰੂਰ ਹੈ ਕਿ ਇਹ ਕਿਹੋ ਜਿਹਾ ਕਾਫਲਾ ਹੋਏਗਾ। ਬਿਲਕੁਲ ਜੀ, ਇਹ ਕਾਫਲੇ ਦੇ ਰੂਪ ਦੇ ਵਿੱਚ ਹੀ ਸਾਰਿਆਂ ਨੇ ਆਪਣੀਆਂ ਆਪਣੀਆਂ ਕਵਿਤਾਵਾਂ ਪਰੋਈਆਂ ਨੇ, ਜੋ ਕਿ ਬਾਖੂਬੀ ਆਪਣੇ ਜਿਹੜੀ ਉਹਨਾਂ ਦੀ ਇੱਕ ਜਗਿਆਸਾ ਹੈ, ਜਿਹੜੀ ਸੋਚ ਹੈ, ਉਹਨਾਂ ਨੂੰ ਪੇਸ਼ ਕਰਦੀਆਂ ਨੇ। ਸੋ ਬਹੁਤ ਹੀ ਵਧਾਈ ਦੇ ਹੱਕਦਾਰ ਹੋ ਜੀ ਤੁਸੀਂ ਸਾਰੇ ਪੰਜਾਬੀ ਲੇਖਕ ਸਭਾ ਦੇ, ਕਿਉਂਕਿ ਮੈਂ ਵੀ ਇਹਨਾਂ ਦੀ ਮੈਂਬਰ ਹਾਂ ਜੀ, ਪਰ ਮੇਰੇ ਤੋਂ ਨਹੀਂ ਆਇਆ ਜਾਂਦਾ ਹੈਗਾ ਆਪਣੀਆਂ ਕਮਿਟਮੈਂਟਸ ਕਰਕੇ ਜਿਹੜੀਆਂ ਫੈਮਿਲੀ ਦੀਆਂ ਹੁੰਦੀਆਂ ਨੇ। ਕਦੇ ਕਦੇ ਹਿੱਸਾ ਬਣਨਾ ਚੰਗਾ ਵੀ ਲੱਗਦਾ, ਜਿਵੇਂ ਅੱਜ ਆਈ ਹਾਂ। ਸੋ ਬਹੁਤ ਹੀ ਪਿਆਰੀ, ਮੈਨੂੰ ਤਾਂ ਟਾਈਟਲ ਹੀ ਬਹੁਤ ਪਿਆਰਾ ਲੱਗ ਰਿਹਾ, ਕਲਮਾਂ ਦਾ ਕਾਫਲਾ। ਬਾਕੀ ਕਈ ਟਾਈਟਲ ਇਦਾਂ ਦੇ ਹੁੰਦੇ ਨੇ ਜਿਹੜੇ ਤੁਹਾਡੇ ਦਿਲ ਨੂੰ ਖਿੱਚ ਪਾਉਂਦੇ ਨੇ, ਫਿਰ ਉਹ ਜਿਹੜੀ ਟਾਈਟਲ ਦੀ ਜਿਹੜੀ ਖਿੱਚ ਹੁੰਦੀ ਹੈ, ਤੁਹਾਨੂੰ ਬੁੱਕ ਨੂੰ ਇਦਾਂ ਖੋਲ੍ਹਣ ਦਾ ਚਸਕਾ ਦੇ ਦਿੰਦੀ ਹੈ ਕਿ ਕੀ ਹੈ ਇਹਦੇ ਵਿੱਚ, ਇਹੋ ਜਿਹਾ ਅਜਿਹਾ ਕੀ ਲਿਖਿਆ ਹੋਇਆ ਕਿ ਇਹਨਾਂ ਨੇ ਇਹ ਟਾਈਟਲ ਦਿੱਤਾ। ਸੋ ਜ਼ਰੂਰ ਪੜ੍ਹਨਾ ਜੀ ਇੱਕ ਵਾਰ, ਜਿਹੜਾ ਨਹੀਂ ਵੀ ਨੌਨ ਜਿਹੜੇ ਲੇਖਕ ਹੈਗੇ ਨੇ, ਜ਼ਰੂਰ ਪੜ੍ਹਨ ਇਸ ਕਵਿਤਾ ਨੂੰ। ਜਿਨ੍ਹਾਂ ਜਿਨ੍ਹਾਂ ਨੇ ਵੀ ਆਪਣੇ ਆਪਣੇ ਸ਼ਬਦ ਪਰੋਏ ਨੇ ਇਸ ਬੁੱਕ ਦੇ ਵਿੱਚ, ਜ਼ਰੂਰ ਪੜ੍ਹਨਾ ਚਾਹੀਦਾ ਜੀ ਸਾਨੂੰ। ਇਹਨਾਂ ਗੱਲਾਂ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। Thank you so much.
ਮੈਂ ਚਾਹੁੰਦਾ ਕਿ ਗੁਰਵਿੰਦਰ ਆਪਣੀ ਇੱਕ ਕਵਿਤਾ ਤੇ ਕੁਝ ਆਪਣੇ ਜਿਹੜੇ ਖਿਆਲ ਹੈ ਸਾਡੇ ਸਰੋਤਿਆਂ ਨਾਲ ਸਾਂਝੇ ਕਰਨ। ਗੁਰਵਿੰਦਰ ਜੀ।
ਜਦੋਂ ਬੰਦਾ ਟੁੱਟ ਕੇ ਪੂਰੀ ਤਰ੍ਹਾਂ ਹਾਰ ਜਾਂਦਾ ਹੈ, ਜ਼ਖਮੀ ਹਾਲਤ ਵਿੱਚ ਵੀ ਤੁਰਦਾ ਰਹਿੰਦਾ ਹੈ, ਫਿਰ ਕਿਤੇ ਜਾ ਕੇ ਨਸੀਬਾਂ ਵਿੱਚ ਮਿਲਦੀਆਂ ਨੇ। ਹਿੰਮਤ ਬਣਾਈ ਰੱਖੀਂ ਸੱਜਣਾ, ਸਫਲਤਾ ਹੁਣ ਥੋੜ੍ਹੀ ਹੀ ਦੂਰ ਆ। ਤੇਰੇ ਪੈਰਾਂ ਵਿੱਚ ਬਸ ਦੋ ਹੀ ਰੋੜੇ ਨੇ, ਇੱਕ ਡਰ ਤੇ ਦੂਜਾ ਤੇਰਾ ਸੋਚਣਾ। ਆਪਣੇ ਡਰ ਤੋਂ ਡਰ ਨਾ ਜਾਈਂ ਤੇ ਆਪਣੀ ਸੋਚ ਨੂੰ ਅਵੇਸਲਾ ਨਾ ਕਰ ਲਈਂ। ਪੌੜੀਆਂ ਤੇ ਉਹੀ ਨੇ, ਉੱਤੇ ਵੀ ਲਿਜਾ ਰਹੀਆਂ ਨੇ ਤੇ ਥੱਲੇ ਨੂੰ ਵੀ ਉਹੀ ਲਿਆ ਰਹੀਆਂ ਨੇ। ਹਿੰਮਤ ਬਣਾਈ ਰੱਖੀਂ ਸੱਜਣਾ, ਸਫਲਤਾ ਹੁਣ ਥੋੜ੍ਹੀ ਹੀ ਦੂਰ ਆ।
ਭਾਈਚਾਰੇ ਦੀ ਮਦਦ ਕਰਦੇ ਹਨ। ਹਰਜੀਤ ਦਸਾਲਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਇੱਥੇ ਆਉਣ ਤੇ। ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਅਜਿਹੇ ਲੋਕ ਇਸ ਸਾਹਿਤਕ ਸਮਾਗਮ ਵਿੱਚ ਹਾਜ਼ਰ ਹੁੰਦੇ ਹਨ, ਆਪਣੇ ਸਾਰਿਆਂ ਦੇ ਰੂਬਰੂ ਹੋਣ। ਮੈਂ ਬੇਨਤੀ ਕਰਾਂਗਾ ਬਾਈ ਨਿਰਮਲ ਦਿਓਲ ਜੀ ਨੂੰ, ਸਾਡੇ ਵੱਡੇ ਬਾਈ ਨੇ, ਸਾਨੂੰ ਬਹੁਤ ਸੁਝਾਅ ਦਿੰਦੇ ਰਹਿੰਦੇ ਨੇ ਤੇ ਮਸ਼ਹੂਰ ਗੀਤਕਾਰ ਨੇ, ਸਾਨੂੰ ਸਾਰਿਆਂ ਨੂੰ ਹੀ ਪਤਾ ਹੈ। ਸੋ ਨਿਰਮਲ ਦਿਓਲ ਜੀ।
ਧੰਨਵਾਦ ਜੀ।
ਅੱਜ ਦਾ ਸਮਾਗਮ ਵਿਸ਼ੇਸ਼ ਤੌਰ ਤੇ ਕਿਤਾਬ ਦੇ ਲੋਕ ਅਰਪਣ ਬਾਰੇ ਹੈ। ਵਰਿੰਦਰ ਅਲੀਸ਼ੇਰ ਹੋਰਾਂ ਦੀ ਤੇ ਬਾਕੀ ਸਾਰੇ ਮੈਂਬਰਾਂ, ਅਹੁਦੇਦਾਰਾਂ ਦੀ ਮਿਹਨਤ ਨਾਲ ਇਹ ਕਿਤਾਬ ਅੱਜ ਲੋਕ ਅਰਪਣ ਕੀਤੀ ਜਾ ਰਹੀ ਹੈ। ਆਪਣੀਆਂ ਹੰਢਾਈਆਂ ਖੁਸ਼ੀਆਂ, ਗਮ ਜਾਂ ਸਮਾਜ 'ਚ ਵਿਚਰਦਿਆਂ ਵੇਖੀਆਂ ਘਟਨਾਵਾਂ ਨੂੰ, ਖੁਸ਼ੀ ਭਰੀਆਂ, ਗਮੀ ਭਰੀਆਂ, ਦੁੱਖਾਂ ਭਰੀਆਂ, ਦਰਦਾਂ ਭਰੀਆਂ ਉਮੰਗਾਂ, ਅਰਮਾਨਾਂ ਨੂੰ ਹਰ ਲੇਖਕ ਪਹਿਲਾਂ ਆਪਣੇ ਮਨ ਵਿੱਚ ਚਿਤਵਦਾ ਹੈ। ਰਚਨਾ ਉਸਦੇ ਕਲਮ ਰਾਹੀਂ ਕਾਗਜ਼ ਤੇ ਆ ਜਾਂਦੀ ਹੈ, ਡਾਇਰੀ ਤੇ ਲਿਖੀ ਜਾਂਦੀ ਹੈ। ਮੈਂ ਆਪਣੀਆਂ ਦੋ ਰਚਨਾਵਾਂ ਛੋਟੀਆਂ ਤੁਹਾਡੇ ਸਾਹਮਣੇ ਪੇਸ਼ ਕਰਦਾ। ਕਈ ਪੱਤਣਾਂ ਉੱਤੇ ਡੁੱਬ ਜਾਂਦੇ, ਕਈ ਡੂੰਘਿਆਂ ਨੂੰ ਤਰ ਜਾਂਦੇ ਨੇ।
ਵਾਹ, ਵਾਹ, ਵਾਹ।
ਕਈ ਪੱਤਣਾਂ ਉੱਤੇ ਡੁੱਬ ਜਾਂਦੇ, ਕਈ ਡੂੰਘਿਆਂ ਨੂੰ ਤਰ ਜਾਂਦੇ ਨੇ। ਕਈ ਹਾਰ ਕੇ ਜਿੱਤਿਆਂ ਵਰਗੇ ਨੇ, ਕਈ ਜਿੱਤ ਕੇ ਵੀ ਹਰ ਜਾਂਦੇ ਨੇ।
ਵਾਹ, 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 ਵਾਹ।
ਕਈ ਮੌਤ ਦੇ ਮੂਹਰੇ ਭੱਜਦੇ ਨੇ, ਕਈ ਸੀਸ ਤਲੀ ਧਰ ਜਾਂਦੇ ਨੇ। ਕਈ ਮੌਤ ਦੇ ਮੂਹਰੇ ਭੱਜਦੇ ਨੇ, ਕਈ ਸੀਸ ਤਲੀ ਧਰ ਜਾਂਦੇ ਨੇ। ਕਈ ਪਾਣੀ ਵਿੱਚ ਵੀ ਖੁਰਦੇ ਨਹੀਂ, ਕਈ ਵਾ ਲੱਗਿਆਂ ਖਰ ਜਾਂਦੇ ਨੇ। ਕਈ ਸੂਲੀ ਉੱਤੇ ਚੜ੍ਹ ਜਾਂਦੇ, ਕਈ ਸੂਲਾਂ ਤੋਂ ਡਰ ਜਾਂਦੇ ਨੇ। ਦਿਓਲ ਯਾਦ ਉਹ ਰਹਿੰਦੇ ਜੋ ਲੋਕਾਂ ਲਈ ਕੁਝ ਕਰ ਜਾਂਦੇ।
ਵਾਹ, ਵਾਹ,
ਜੋ ਲੋਕਾਂ ਲਈ ਕੁਝ ਕਰ ਜਾਂਦੇ।
ਵਾਹ, ਵਾਹ।
ਡੁੱਬਦੇ ਸੂਰਜ ਦੀ ਲਾਲੀ ਵਿੱਚ ਤੱਕ ਉਦਾਸੀ ਗੀਤ ਲਿਖਾਂ। ਡੁੱਬਦੇ ਸੂਰਜ ਦੀ ਲਾਲੀ ਵਿੱਚ ਤੱਕ ਉਦਾਸੀ ਗੀਤ ਲਿਖਾਂ। ਦਰਦ ਦੇ ਅੱਖਰ ਲਿਖ ਲੈਂਦਾ ਹਾਂ, ਤੱਕ ਕੇ ਅੰਬਰੋਂ ਟੁੱਟਦੇ ਤਾਰੇ। ਅੱਜ ਨਹੀਂ ਤਾਂ ਕੱਲ੍ਹ ਤੁਰ ਜਾਣਾ, ਜਾਣਾ ਪਊ ਇਕੱਲਿਆਂ। ਅੱਜ ਨਹੀਂ ਤਾਂ ਕੱਲ੍ਹ ਤੁਰ ਜਾਣਾ, ਜਾਣਾ ਪਊ ਇਕੱਲਿਆਂ। ਦਿਓਲ ਜਾਣਗੇ ਸਿਵਿਆਂ ਤੱਕ ਤਾਂ ਦੁਸ਼ਮਣ ਸਕੇ ਸੰਬੰਧੀ ਸਾਰੇ। ਦਿਓਲ ਜਾਣਗੇ ਸਿਵਿਆਂ ਤੱਕ ਤਾਂ ਦੁਸ਼ਮਣ ਸਕੇ ਸੰਬੰਧੀ ਸਾਰੇ। ਧੰਨਵਾਦ ਜੀ।
ਧੰਨਵਾਦ ਸਾਰਿਆਂ ਦਾ। ਬੜੇ ਸਿਆਣੇ ਤੇ ਸੁਲਝੇ ਹੋਏ ਬੰਦੇ ਬੈਠੇ ਨੇ। ਮੇਰਾ ਅਨਪੜ੍ਹ ਬੰਦੇ ਦਾ ਇੱਥੇ ਬੋਲਣਾ ਕੋਈ ਬਣਦਾ ਨਹੀਂ ਵੈਸੇ। ਦਿਓਲ ਸਾਹਿਬ, ਰੰਧਾਵਾ ਸਾਹਿਬ, ਭਾਜੀ, ਸਾਰੇ ਬੰਦੇ। ਅੱਜ ਦੀ ਤਰੀਕ ਜਿੱਥੇ ਆਪਾਂ ਪਾਣੀ ਵੀ ਮੁੱਲ ਦਾ ਲੈ ਕੇ ਪੀਂਦੇ ਹਾਂ, ਠੀਕ ਹੈ, ਖੜ੍ਹੇ ਹੋਣ ਨੂੰ, ਮੰਜਾ ਡਾਹੁਣ ਨੂੰ, ਸੜਕ ਤੇ ਤੁਰਨ ਨੂੰ ਆਪਾਂ ਨੂੰ ਪੈਸੇ ਦੇਣੇ ਪੈਂਦੇ ਆ। ਉਸ ਟਾਈਮ 'ਚ ਪਹਿਲੀ ਗੱਲ ਤਾਂ ਸਾਨੂੰ ਸਾਰਿਆਂ ਨੂੰ ਬੈਠੇ ਇਕੱਠੇ ਹੋਣ ਵਾਸਤੇ ਜਗ੍ਹਾ ਦੇਣ ਲਈ ਮੋਰੋ ਸਾਹਿਬ ਦਾ ਧੰਨਵਾਦ। ਤੇ ਉਸ ਤੋਂ ਵੀ ਵੱਡੀ ਗੱਲ, ਅੱਜ ਦੀ ਪੜ੍ਹਾਈ ਸਾਰੀ, ਸਾਰੀ ਲਿਖਾਈ, ਸਾਰੇ ਕੰਮ ਉਹ ਪੈਸੇ ਦੇ ਨੇ। ਉਹ ਕਹਿੰਦੇ ਸਰਵਣ ਕੁਮਾਰ ਵਹਿੰਗੀ ਚੱਕੀ ਜਾਂਦਾ ਸੀ, ਇੱਕ ਜਗ੍ਹਾ ਜਾ ਕੇ ਉਹਨੇ ਵਹਿੰਗੀ ਰੱਖ ਤੀ। ਉਹਦੇ ਮਾਂ ਪਿਓ ਕਹਿੰਦੇ, "ਕੀ ਹੋਇਆ?" ਉਹ ਕਹਿੰਦਾ, "ਜੀ ਪੱਛਮ ਦੀ ਧਰਤੀ ਆ ਗਈ ਆ, ਅੱਗੇ ਜਾਣਾ ਤਾਂ ਪੈਸੇ ਘੰਟੇ ਦੇ ਹਿਸਾਬ ਨਾਲ ਲੱਗਣਗੇ।" ਉਸ ਧਰਤੀ ਦੇ ਉੱਤੇ ਤੁਸੀਂ ਸਾਰੇ ਬੰਦੇ ਟਾਈਮ ਕੱਢ ਕੇ ਆਪਦਾ ਬੈਠੇ ਹੋ, ਜਿਹੜਾ 5 ਦਿਨਾਂ ਦੀ ਕਮਾਈ ਕਰਕੇ ਤੁਸੀਂ ਅਰਨਡ ਟਾਈਮ ਆ ਤੁਹਾਡਾ ਵੀਕਐਂਡ, ਜਿਹੜਾ ਤੁਸੀਂ ਕਮਾਇਆ ਹੋਇਆ ਸਮਾਂ, ਉਸ 'ਚ ਵੇਲਾ ਕੱਢ ਕੇ ਬੈਠੇ ਹੋ। ਉਸ ਤੋਂ ਵੀ ਵੱਡੀ ਗੱਲ, ਤੁਸੀਂ ਉਹਨਾਂ ਕੰਮਾਂ ਤੇ ਕੰਮ ਕਰ ਰਹੇ ਹੋ ਜਿਹੜਾ ਕਿਸੇ ਮੁੱਲ ਵਿਕਣਾ ਨਹੀਂ।
ਕਿ ਤੁਸੀਂ ਲੋਕਾਂ ਦੇ ਜਜ਼ਬਾਤਾਂ ਦੀ ਗੱਲ ਕਰਦੇ ਹੋ, ਦੁਨੀਆ ਦੇ ਘਾਟਿਆਂ ਵਾਧਿਆਂ ਦੀ ਗੱਲ ਕਰਦੇ ਹੋ, ਉਹ ਵੀ ਨਿਰਸਵਾਰਥ ਹੋ ਕੇ ਕਰ ਰਹੇ ਹੋ ਕਿ ਤੁਸੀਂ ਉਹਦਾ ਮੁੱਲ ਨਹੀਂ ਪਾ ਸਕਦੇ, ਘਰ ਫੂਕ ਕੇ ਤਮਾਸ਼ਾ ਦੇਖ ਰਹੇ ਹੋ। ਇਸ ਕਰਕੇ ਤੁਹਾਡਾ ਬਹੁਤ ਧੰਨਵਾਦ ਆਉਣ ਦਾ ਸਾਰਿਆਂ ਦਾ, ਤੇ ਬੜੀ ਦੂਰੋਂ ਦੂਰੋਂ ਚੱਲ ਕੇ ਤੁਸੀਂ ਆਏ ਹੋ, ਬੜੀ ਮਿਹਰਬਾਨੀ। ਬਸ ਇਹੀ ਦੋ ਸ਼ਬਦ ਕਹਿਣੇ ਤੁਹਾਨੂੰ, ਧੰਨਵਾਦ, thank you.
ਮਿਹਰਬਾਨੀ। ਚੇਤਨਾ ਗਿੱਲ ਜੀ, ਪਲੀਜ਼ ਆਪਣੀ ਇੱਕ ਨਜ਼ਮ ਜ਼ਰੂਰ ਰੱਖਣਾ।
ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੰਨਾਂ ਤਾਰਿਆਂ ਨੂੰ ਛੂਹਣ ਦੀ ਇੱਛਾ ਤਾਂ ਕਦੇ ਨਾ ਜਨਮੀ। ਚੰਨਾਂ ਤਾਰਿਆਂ ਨੂੰ ਛੂਹਣ ਦੀ ਇੱਛਾ ਤਾਂ ਕਦੇ ਨਾ ਜਨਮੀ, ਨਾ ਮੈਂ ਸੂਰਜ ਵਾਂਗ ਚਮਕਣਾ ਚਾਹਿਆ ਹੈ। ਪਰ ਉਹ ਜੋ ਅਸਮਾਨ 'ਚ ਉੱਡਦਾ ਫਿਰਦਾ ਹੈ, ਮੈਂ ਤਾਂ ਬਸ ਉਸ ਬੱਦਲ ਸੰਗ ਤੁਰਨਾ ਚਾਹਿਆ ਹੈ। ਹਰੇ ਭਰੇ ਰੁੱਖਾਂ ਦੀ ਛਾਂ ਦਾ ਮੈਨੂੰ ਲੋਭ ਨਹੀਂ, ਹਰੇ ਭਰੇ ਰੁੱਖਾਂ ਦੀ ਛਾਂ ਦਾ ਮੈਨੂੰ ਲੋਭ ਨਹੀਂ, ਮੈਂ ਤਾਂ ਧੁੱਪਾਂ ਨੂੰ ਹੀ ਆਪਣਾ ਹਮਸਫ਼ਰ ਬਣਾਇਆ ਹੈ। ਸਾਗਰ ਦੀਆਂ ਛੱਲਾਂ ਦੀ ਮੈਨੂੰ ਪਿਆਸ ਨਹੀਂ, ਸਾਗਰ ਦੀਆਂ ਛੱਲਾਂ ਦੀ ਮੈਨੂੰ ਪਿਆਸ ਨਹੀਂ, ਮੇਰਾ ਮਨ ਤਾਂ ਵਰਖਾ ਦੀਆਂ ਕਣੀਆਂ ਦਾ ਤਿਰਹਾਇਆ ਹੈ।
ਧੰਨਵਾਦ ਜੀ ਚੇਤਨਾ ਜੀ। ਬਹੁਤਾ ਸਮਾਂ ਨਹੀਂ ਖਰਾਬ ਕਰਾਂਗਾ। ਸਾਡੇ ਵਿਚਕਾਰ ਸ਼ੋਏਬ ਜ਼ੈਦੀ ਜੀ ਬੈਠੇ ਹਨ, ਉਹਨਾਂ ਨੂੰ ਸੁਣ ਕੇ ਮੈਨੂੰ ਬਹੁਤ ਸਵਾਦ ਆਉਂਦਾ।
उस्तादों के सामने खड़ा हूँ और मुझे पंजाबी में समझ में नहीं आ रहा था कि ਆਸਟ੍ਰੇਲੀਅਨ ਪੰਜਾਬੀ ਰਾਈਟਰ ਐਸੋਸੀਏਸ਼ਨ ने किताब का नाम क्या रखा है। तो बहन का बहुत शुक्रिया कि जिन्होंने उसको बताया कि वो कलमों का काफिला, बड़ा खूबसूरत नाम। तो ये आप लोगों का इतना बड़ा काम है कि जिसको मैं बता नहीं सकता। वो किसी ने क्या खूब कहा था, जिसके जहन में भी ख्याल आया कि मैं अकेला ही चला था जानिबे मंजिल मगर, कि मैं अकेला ही चला था जानिबे मंजिल मगर, लोग शामिल होते रहे और काफिला बनता गया। तो ये है काफिला, लिखने वालों का काफिला। और ये काफिला, मैंने यहाँ पंजाबी आके सीखी, लेकिन आज मेरा दिल चाह रहा था कि मैं उर्दू में बात करूं। मैं पंजाबी में सीख ली थी तो आप लोगों की मोहब्बत में, लेकिन बताना ये चाह रहा था कि जिसने भी नज़्म लिखी, गज़ल लिखी, कलम लिखा, अब एक खूबसूरत चार लाइनें अपनी तमाम बहनों के लिए कि वो जब वो अपने दिल से अपने शौहर को और अपने दिल मोहब्बत करती हैं तो किस तरह से ज़िंदगी गुजरती है कि कहा जो कुछ कभी मैंने वो फौरन मान लेता था, कहा जो कुछ कभी मैंने वो फौरन मान लेता था, मेरे दिल की हर एक उलझन को फौरन जान लेता था। एक ज़माना होता है कि मेरे दिल की हर एक उलझन को फौरन जान लेता था, जो आते देख कर मुझको कई रस्ते बदलता है, जो आते देख कर मुझको कई रस्ते बदलता है, कभी जो आते देख कर मुझको कई रस्ते बदलता है, कभी मुझको मेरी खुशबू से वो पहचान लेता था। बहुत बहुत शुक्रिया, बहुत बहुत शुक्रिया।
ਤਾਂ ਮੇਰੀ ਬੇਨਤੀ ਹੈ ਵਰਿੰਦਰ ਅਲੀ ਸ਼ੇਰ ਜੀ ਨੂੰ ਕਿ ਚੰਦ ਸ਼ਬਦ ਆਪਣੇ ਵੱਲੋਂ ਇਸ ਸੰਪਾਦਿਤ ਕੀਤੀ ਕਿਤਾਬ ਬਾਰੇ। ਵਰਿੰਦਰ ਅਲੀ ਸ਼ੇਰ ਜੀ।
ਤੁਹਾਡੇ ਸਭ ਦਾ ਇੱਥੇ ਚੱਲ ਕੇ ਆਏ ਕਦਮਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਅੱਜ ਕਾਫਲਾ ਸ਼ਬਦ ਮੈਨੂੰ ਵੀ ਮਾਣ ਮਹਿਸੂਸ ਹੋ ਰਿਹਾ, ਕਿਉਂਕਿ ਜਦੋਂ ਅੱਜ ਤੋਂ 4 ਸਾਲ ਪਹਿਲਾਂ ਵਿਸ਼ਾਲ ਜੀ, ਜਦੋਂ ਅਸੀਂ ਸਭਾ ਲੈ ਕੇ ਤੁਰੇ ਸੀ, ਤਾਂ ਇਹ ਕਾਫਲਾ ਸਿਰਫ 4 ਬੰਦਿਆਂ ਦਾ ਸੀ। ਅਸੀਂ 4 ਜਣਿਆਂ ਨੇ ਸਭਾ ਸ਼ੁਰੂ ਕੀਤੀ ਸੀ। ਕਿ ਮੇਰੀ ਸੋਚ ਅਨੁਸਾਰ ਲੇਖਕ ਨੂੰ ਕਿਵੇਂ ਲਿਖਣਾ ਚਾਹੀਦਾ, ਜੋ ਮੈਂ ਸੋਚਦਾ ਕਿ ਮੇਰੀ ਸੋਚ ਅਨੁਸਾਰ ਲੇਖਕ ਦਾ ਕੰਮ ਕੁਝ ਖਿਆਲੀ ਸਤਰਾਂ ਵਿਚਾਰ ਕੇ ਤੇ ਉਹਨਾਂ ਨੂੰ ਤੁਕਬੰਦੀ ਵਿੱਚ ਪਰੋ ਕੇ ਮਹਿਜ ਕੋਈ ਕਵਿਤਾ ਜਾਂ ਗਜ਼ਲ ਲਿਖਣਾ ਨਹੀਂ ਹੁੰਦਾ। ਲੇਖਕ ਉਹ ਕਵਿਤਾ ਲਿਖੇ ਜੋ ਸਮਾਜ ਦੇ ਵਰਤਾਰਿਆਂ ਵਿੱਚੋਂ ਉਪਜੀ ਹੋਵੇ, ਜੋ ਮਹਿਜ ਕਵਿਤਾ ਨਾ ਹੋ ਕੇ ਇੱਕ ਸੁਨੇਹਾ ਹੋਵੇ, ਜੋ ਸੰਵੇਦਨਸ਼ੀਲ ਮੁੱਦਿਆਂ ਨੂੰ ਛੂੰਹਦੀ ਹੋਵੇ, ਜੋ ਮਾੜੇ ਦੇ ਹੱਕ ਦੀ ਗੱਲ ਕਰੇ ਤੇ ਤਕੜਿਆਂ ਨੂੰ ਅੱਖ ਦਿਖਾਉਂਦੀ ਹੋਵੇ। ਉਸ ਕਵਿਤਾ ਜਾਂ ਗਜ਼ਲ ਦੇ ਲਫ਼ਜ਼ ਕਿਸੇ ਖਾਸ ਦੀ ਚਾਪਲੂਸੀ ਲਈ ਪੈਰਾਂ ਵਿੱਚ ਨਾ ਵਿਛੇ ਹੋਣ, ਜਾਂ ਕਿਸੇ ਔਰਤ ਦੇ ਜਿਸਮ ਦੀ ਸਿਰਫ ਤੇ ਸਿਰਫ ਖੂਬਸੂਰਤੀ ਨਾ ਬਿਆਨ ਕਰਦੇ ਹੋਣ। ਇਹ ਉਹ ਲੋਕ ਨੇ ਵਿਸ਼ਾਲ ਜੀ, ਜਿਹੜੇ ਰੁਝੇਵਿਆਂ ਭਰੀ ਜ਼ਿੰਦਗੀ 'ਚੋਂ ਕੁਝ ਪਲ ਕੱਢ ਕੇ ਕਵੀ ਦਰਬਾਰ ਸਜਾਉਂਦੇ ਨੇ, ਤਾਂ ਜੋ ਵੱਧ ਤੋਂ ਵੱਧ ਨਵੀਂ ਪੀੜ੍ਹੀ ਤੇ ਬੱਚਿਆਂ ਨੂੰ ਭਾਸ਼ਾ ਤੇ ਸਾਹਿਤ ਦੇ ਨਾਲ ਜੋੜ ਕੇ ਰੱਖਿਆ ਜਾਵੇ। ਤਾਂ ਤੁਸੀਂ ਮੈਨੂੰ ਉੱਥੇ ਬੈਠੇ ਨੂੰ ਥੋੜ੍ਹਾ ਐਮਬੈਰਸਮੈਂਟ ਵੀ ਹੋ ਰਹੀ ਸੀ ਕਿ ਬਾਰ-ਬਾਰ, ਬਾਰ-ਬਾਰ ਮੇਰਾ ਹੀ ਨਾਮ ਲਿਆ ਜਾ ਰਿਹਾ ਸੀ, ਪਰ ਮੈਂ ਤੁਹਾਨੂੰ ਕਿਹਾ ਕਿ ਇਸ 'ਚ ਮੇਰਾ ਕੁਝ ਨਹੀਂ, ਜੇ ਮੇਰੇ ਨਾਲ 10 ਰਾਈਟਰ ਹੋਰ ਨਾ ਜੁੜੇ ਹੁੰਦੇ ਤਾਂ ਪਲੀਜ਼ ਬਾਕੀ ਦੋ 10 ਰਾਈਟਰ ਨੇ, ਇੱਕ ਵਾਰੀ ਉਹਨਾਂ ਦੇ ਨਾਮ ਤੇ ਵੀ ਤੁਸੀਂ ਜ਼ਰੂਰ ਤਾੜੀ ਵਜਾਓ।
ਜੀਵਨ ਦੇ ਜਿਹੜੇ ਹੈਗੇ ਆ ਤਜਰਬੇ ਨੂੰ ਸਾਂਝੇ ਕਰਨ ਰਤੂ ਰੰਧਾਵਾ ਜੀ। ਮੇਰੀ ਬੇਨਤੀ ਹੈ ਰਤੂ ਰੰਧਾਵਾ ਜੀ ਨੂੰ।
ਭਈ ਹੁੰਦਾ ਸ਼ਾਇਰ ਅਨਮੋਲ ਸੁਭਾਅ ਜਿਸ ਦਾ, ਹੁੰਦਾ ਸ਼ਾਇਰ ਅਨਮੋਲ ਸੁਭਾਅ ਜਿਸ ਦਾ, ਜੋ ਮੂੰਹ ਆਇਆ ਸੋ ਬੋਲ ਦੇਵੇ। ਗੋਰੇ ਮੁੱਖ ਤੇ ਹੋਵੇ ਜੇ ਤਿਲ ਕਾਲਾ, ਲੱਖਾਂ ਪਰਦਿਆਂ ਵਿੱਚੋਂ ਵੀ ਫੋਲ ਦੇਵੇ। ਫੜ ਕੇ ਤੱਕੜੀ ਹੱਥ ਇਨਸਾਫ ਵਾਲੀ, ਫੜ ਕੇ ਤੱਕੜੀ ਹੱਥ ਇਨਸਾਫ ਵਾਲੀ, ਸਾਵੇਂ ਪੱਲੜੇ ਇੱਕੋ ਜਿਹੇ ਤੋਲ ਦੇਵੇ। ਜਿਹੜਾ ਕੰਮ ਤਲਵਾਰ ਨਹੀਂ ਕਰ ਸਕਦੀ, ਕਵੀ ਕਲਮ ਨਾਲ ਕਰ ਅਡੋਲ ਦੇਵੇ, ਰਤੂ ਕਲਮ ਨਾਲ ਕਰ ਅਡੋਲ ਦੇਵੇ।
ਵਿਸ਼ਾਲ ਵਿਆਸ ਜੀ।
ਇਸ ਸਭਾ ਦਾ ਧੰਨਵਾਦ ਬਾਅਦ ਚ ਕਰੂੰਗਾ। ਰਿਸ਼ਤੇ ਕੀ ਹੁੰਦੇ ਆ, ਰਿਸ਼ਤੇ ਕਾਹਦੇ ਹੁੰਦੇ ਆ, ਰਿਸ਼ਤੇ ਕਿੱਦਾਂ ਬਣਦੇ ਆ। ਇਹ ਮੇਰੀ ਨੂੰਹ ਦਾ ਭਰਾ ਵਾ ਉੱਦਾਂ, ਤੇ ਪਲਾਂ ਛਿਨਾਂ ਚ ਹੀ ਇਹ ਮਤਲਬ ਇੰਡੀਆ ਮਿਲੇ, ਚਲੋ ਰਿਸ਼ਤਾ ਹੀ ਏਦਾਂ ਦਾ ਇੱਥੇ ਮਿਲੇ ਤੇ ਲੱਗਦਾ ਵੀ ਤੁਹਾਡੇ ਵਾਂਗੂ, ਹਰਮਨ ਵਾਂਗੂ ਮੇਰਾ ਇਹ ਵੀ ਦੋਸਤ ਹੀ ਆ। ਅੱਜ ਬਹੁਤ ਵਧੀਆ ਲੱਗਾ ਇੱਥੇ ਆ ਕੇ ਮੈਨੂੰ, ਕਵਿਤਾਵਾਂ ਸੁਣੀਆਂ, ਜਿਵੇਂ ਮਾਂ ਬਾਰੇ ਕਵਿਤਾ ਸਾਡੇ ਮਨਿੰਦਰ ਵੀਰ ਨੇ ਸੁਣਾਈ। ਮਤਲਬ ਉਹ ਐਡੀਟਰ ਹੋ ਕੇ ਵੀ, ਮਤਲਬ ਇਹ ਮੈਗਜ਼ੀਨ ਤਾਂ ਮਤਲਬ ਹੁਣ ਆਏ ਆ, ਅੱਜ ਆਏ ਆ, ਹਨਾ, ਕੱਲ੍ਹ ਨੂੰ ਰਹਿਣੇ ਜਾਂ ਨਹੀਂ ਰਹਿਣੇ, ਪਰ ਜਿਹੜੇ ਹਰਫ ਅਸੀਂ ਲਿਖੇ ਉਹ ਰਹਿਣੇ ਆ।
ਵਾਹ।
ਜਿਹੜੇ ਇਹਦੇ 'ਚ ਲਿਖੇ ਜਾਣੇ ਉਹ ਰਹਿਣੇ ਆ, ਅੱਖਰ ਜਿਹੜੇ ਹੈਗੇ, ਸ਼ਬਦ ਜਿਹੜੇ ਰਹਿਣੇ ਆ। ਸਾਡੀ ਦੋਸਤੀ ਬੜੀ ਪੁਰਾਣੀ, ਔਰ ਮੈਨੂੰ ਇਸ ਗੱਲ ਦੀ ਮਾਣ ਆ ਕਿ ਮੈਂ ਉਹਨੂੰ, ਸਤਪਾਲ ਨੂੰ ਜੋ ਵੀ ਮਤਲਬ ਕਹਿੰਦਾ ਨਾ, ਯਾਰ ਤੂੰ ਨਾ ਹੁਣ ਅੱਖਰ ਵਾਸਤੇ ਆਹ ਚੀਜ਼ ਭੇਜ ਯਾਰ ਕੀ, ਉਹ ਕਹਿੰਦਾ ਠੀਕ ਹੈ, ਮੈਂ ਭੇਜਦਾ। ਮਤਲਬ ਇੱਕ ਮੈਗਜ਼ੀਨ ਦਾ ਐਡੀਟਰ ਹੋ ਕੇ ਮਤਲਬ ਤੇ ਉਹ ਮਤਲਬ ਅਸੀਂ ਕਦੀ ਨਹੀਂ ਕੋਈ ਕਿਹਾ ਵੀ ਉਹ ਤਾਂ ਆਸਮਾਨ ਕੱਢਦਾ ਪਿਆ, ਆਹ ਕੱਢਦਾ, ਇਹ ਕਰਦਾ। ਕਿਸੇ ਸੂਫੀ ਸ਼ਾਇਰ ਨੇ ਵਜਦ ਵਿੱਚ ਆ ਕੇ ਐਵੇਂ ਹੀ ਲਿਖ ਦਿੱਤਾ ਹੋਵੇਗਾ ਕਿ ਮੈਂ ਕੋਠੇ ਦੀ ਕੰਜਰੀ ਨਹੀਂ, ਮੈਂ ਤਾਂ ਸਾਈਂ ਦੀ ਕੰਜਰੀ ਹਾਂ। ਕਿਸੇ ਸੂਫੀ ਨੇ ਵਜਦ ਵਿੱਚ ਆ ਕੇ ਐਵੇਂ ਹੀ ਲਿਖ ਦਿੱਤਾ ਹੋਵੇਗਾ ਕਿ ਮੈਂ ਕੋਠੇ ਦੀ ਕੰਜਰੀ ਨਹੀਂ, ਮੈਂ ਤਾਂ ਸਾਈਂ ਦੀ ਕੰਜਰੀ ਹਾਂ। ਅਸਲ ਵਿੱਚ ਮੈਂ ਅੱਜ ਵੀ ਕੋਠੇ ਦੀ ਹੀ ਕੰਜਰੀ ਹਾਂ ਤੇ ਜੁਗਾਂ ਜੁਗਾਂ ਤੋਂ ਕੰਜਰੀ ਹਾਂ।
ਬਾਈ ਬਲਵਿੰਦਰ ਮੋਰੋਂ ਜੀ ਨੂੰ ਕਿ ਉਹ ਦੋ ਸ਼ਬਦ ਆਪਣੇ ਵੱਲੋਂ ਸਾਡੇ ਸਾਰਿਆਂ ਨਾਲ ਸਾਂਝੇ ਕਰਨ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ, ਆਦਾਬ। ਆਪਣੇ ਸਾਰੇ ਕਵੀਆਂ ਨੂੰ ਇੱਕ ਕਾਵਿ ਸੰਗ੍ਰਹਿ ਦੇ ਵਿੱਚ ਪਰੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਖਿਆਲ ਵੀ ਸਾਰੇ ਪੜ੍ਹਨਗੇ ਇਹਨੂੰ। ਤੇ ਇਹਨਾਂ ਦੇ ਵਰਿੰਦਰ ਦਾ ਸਾਥ ਜਿਹੜਾ ਉਹਨਾਂ ਦੇ ਪਰਿਵਾਰ ਵੱਲੋਂ ਵੀ ਮੇਰਾ ਖਿਆਲ ਬਹੁਤ ਵਧੀਆ ਦਿੱਤਾ ਜਾ ਰਿਹਾ, ਤਾਂ ਹੀ ਉਹ ਕਾਮਯਾਬ ਹੋਇਆ ਹੈ ਲਿਖਣ ਵਿੱਚ, ਆਪਣੇ ਸਾਰਾ ਕੁਝ ਸੰਗ੍ਰਹਿ ਕੰਪਲੀਟ ਕਰਨ ਵਿੱਚ। ਤੇ ਟਾਈਮ ਬਹੁਤ ਜ਼ਿਆਦਾ ਹੋ ਗਿਆ। ਤੇ ਤੁਹਾਡੇ ਸਾਰਿਆਂ ਦਾ ਗਲੋਬਲ ਇੰਸਟੀਚਿਊਟ ਆਫ ਐਜੂਕੇਸ਼ਨ ਵੱਲੋਂ ਧੰਨਵਾਦ ਤੁਹਾਡੇ ਆਉਣ ਦਾ, ਤੇ ਪ੍ਰੋਗਰਾਮ ਤੁਸੀਂ ਆਪਣਾ ਜਾਰੀ ਰੱਖੋ।